30 ਸਤੰਬਰ ਤੱਕ ਤੁਸੀਂ ਵੀ ਕਰਵਾ ਲਓ ਇਹ ਛੇਤੀ ਛੇਤੀ ਕੰਮ। ਜਨਧਨ ਖਾਤਾ ਧਾਰਕ ਧਿਆਨ ਨਾਲ ਸੁਣਿਓ ਇਹ ਪੂਰੀ ਅਪਡੇਟ, ਨਹੀਂ ਤਾਂ ਖਾਤੇ 'ਚ ਪੈਸੇ ਆਉਣੇ ਹੋ ਜਾਣਗੇ ਬੰਦ। ਪ੍ਰਧਾਨ ਮੰਤਰੀ ਜਨਧਨ ਯੋਜਨਾ ਦੇ 10 ਸਾਲ ਪੂਰੇ ਹੋਣ ਵਾਲੇ ਨੇ, ਤਾਂ ਇਹ ਅਪਡੇਟ ਤੁਹਾਡੇ ਲਈ ਬੇਹੱਦ ਖਾਸ ਹੈ। ਜੇਕਰ ਤੁਸੀਂ ਵੀ ਜਨਧਨ ਖਾਤਾ ਧਾਰਕ ਹੋ ਤਾਂ 30 ਸਤੰਬਰ ਦਾ ਤੁਹਾਨੂੰ ਸਮਾਂ ਦਿੱਤਾ ਜਾ ਰਿਹਾ। 30 ਸਤੰਬਰ ਤੱਕ ਜੇਕਰ ਤੁਸੀਂ ਇਹ ਕੰਮ ਨਹੀਂ ਕਰਵਾਇਆ ਤਾਂ ਤੁਹਾਡੇ ਖਾਤਿਆਂ ਦੇ ਵਿੱਚ ਪੈਸੇ ਆਉਣੇ ਬੰਦ ਹੋ ਸਕਦੇ ਨੇ। ਤਾਂ ਪੂਰੀ ਅਪਡੇਟ ਤੁਸੀਂ ਧਿਆਨ ਨਾਲ ਜ਼ਰੂਰ ਸੁਣਿਓ ਤੇ ਅੱਗੇ ਵੀ ਜ਼ਰੂਰ ਸ਼ੇਅਰ ਕਰਿਓ। ਦੱਸ ਦਈਏ ਕਿ ਪ੍ਰਧਾਨ ਮੰਤਰੀ ਜਨਧਨ ਯੋਜਨਾ ਦੇ 10 ਸਾਲ ਪੂਰੇ ਹੋ ਗਏ ਨੇ। ਭਾਰਤੀ ਰਿਜ਼ਰਵ ਬੈਂਕ ਯਾਨੀ ਕਿ RBI ਦੇ ਨਿਯਮਾਂ ਦੇ ਅਨੁਸਾਰ ਬੈਂਕ ਅਕਾਊਂਟ ਖੋਲ੍ਹਣ ਤੋਂ ਬਾਅਦ ਹਰ ਸਾਲ KYC ਕਰਾਉਣਾ ਜ਼ਰੂਰੀ ਹੈ। ਇਸ ਦੇ ਲਈ ਜੇ ਤੁਹਾਡਾ ਵੀ ਕਿਸੇ ਬੈਂਕ ਦੇ ਵਿੱਚ ਜਨਧਨ ਖਾਤਾ ਹੈ ਤਾਂ ਆਪਣਾ KYC ਫਟਾਫਟ ਕਰਵਾ ਲਓ ਤੇ ਹੁਣੀ ਜਾ ਕੇ ਤੁਸੀਂ ਕਰਵਾ ਸਕਦੇ ਹੋ, ਕਿਉਂਕਿ ਦਿਨ ਬਹੁਤ ਥੋੜੇ ਰਹਿ ਚੁੱਕੇ ਨੇ। ਤਾਂ KYC ਨਾ ਕਰਨ ਦੇ ਉੱਤੇ ਬੈਂਕ ਤੁਹਾਡਾ ਅਕਾਊਂਟ ਬੰਦ ਕਰ ਸਕਦਾ ਹੈ, ਜਿਸ ਦੇ ਨਾਲ ਤੁਹਾਨੂੰ ਸਰਕਾਰੀ ਸਬਸਿਡੀ ਪ੍ਰਾਪਤ ਕਰਨ ਦੇ ਵਿੱਚ ਮੁਸ਼ਕਲ ਆ ਸਕਦੀ ਹੈ। ਤਾਂ ਦੱਸ ਦਈਏ ਕਿ ਪ੍ਰਧਾਨ ਮੰਤਰੀ ਜਨਧਨ ਯੋਜਨਾ ਨੂੰ ਸਾਲ 2014 ਦੇ ਵਿੱਚ ਸ਼ੁਰੂ ਕੀਤਾ ਗਿਆ ਸੀਗਾ। ਇਸ ਦਾ ਮੁੱਖ ਮਕਸਦ ਆਰਥਿਕ ਤੌਰ ਦੇ ਉੱਤੇ ਕਮਜ਼ੋਰ ਲੋਕਾਂ ਦੇ ਬੈਂਕ ਖਾਤੇ ਖੁਲਵਾ ਕੇ ਉਹਨਾਂ ਨੂੰ ਸਰਕਾਰੀ ਯੋਜਨਾਵਾਂ ਦਾ ਲਾਭ ਪਹੁੰਚਾਉਣਾ ਸੀਗਾ। ਇਸ ਦੇ ਵਿੱਚ ਸ਼ਹਿਰਾਂ ਦੇ ਨਾਲ-ਨਾਲ ਪੇਂਡੂ ਖੇਤਰਾਂ ਦੇ ਲੋਕਾਂ ਨੂੰ ਵੀ ਸ਼ਾਮਲ ਕੀਤਾ ਗਿਆ। ਪ੍ਰਧਾਨ ਮੰਤਰੀ ਜਨਧਨ ਯੋਜਨਾ ਦੇ ਅਧੀਨ ਆਉਂਦੇ ਖਾਤੇ ਦੇ ਵਿੱਚ ਘੱਟੋ-ਘੱਟ ਬੈਲੈਂਸ ਰੱਖਣ ਦੀ ਕੋਈ ਲੋੜ ਨਹੀਂ ਹੈ। ਖਾਤਾ ਧਾਰਕ, ਦੱਸ ਦਈਏ ਕਿ ਓਵਰਡਰਾਫਟ ਦਾ ਵੀ ਲਾਭ ਲੈ ਸਕਦਾ ਹੈ, ਭਾਵ ਜੇ ਖਾਤੇ ਦੇ ਵਿੱਚ ਪੈਸੇ ਨਾ ਹੋਣ ਦੀ ਸਥਿਤੀ ਦੇ ਵਿੱਚ ਵੀ ਖਾਤਾ ਧਾਰਕ ਖਾਤੇ ਤੋਂ ਪੈਸੇ ਕੱਢ ਸਕਦਾ ਹੈ। ਇਸ ਦੀ ਇੱਕ ਸੀਮਾ ਤੈਅ ਕੀਤੀ ਜਾਂਦੀ ਹੈ ਅਤੇ ਬੈਂਕ ਓਵਰਡਰਾਫਟ ਦੇ ਵਜੋਂ ਕੱਢੇ ਗਏ ਪੈਸਿਆਂ ਦੇ ਉੱਤੇ ਵਿਆਜ ਵਸੂਲਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਵੀ ਮਤਲਬ ਕੀ ਹੈ ਇਹ ਰੀ-KYC ਅਤੇ ਕਿਉਂ ਜ਼ਰੂਰੀ ਹੈ? ਤਾਂ ਜਿਹੜੇ ਕਿ 14 ਤੇ 15 ਦੇ ਵਿੱਚ ਖੋਲੇ ਗਏ ਖਾਤਿਆਂ ਦੀ ਦੁਬਾਰਾ ਜੋ ਕਿ KYC ਕਰਾਉਣੀ ਜ਼ਰੂਰੀ ਹੈ, ਕਿਉਂਕਿ ਇਹਨਾਂ ਖਾਤਿਆਂ ਦੀ ਜੋ ਕਿ KYC validity 10 ਸਾਲ ਦੀ ਹੁੰਦੀ ਹੈ। ਇਹ ਪ੍ਰਕਿਰਿਆ ਖਾਤੇ ਨੂੰ ਐਕਟਿਵ ਕਰਨ ਦੇ ਲਈ ਜ਼ਰੂਰੀ ਹੈ। ਤਾਂ ਰੀ-KYC ਕਰਾਉਣਾ ਬਹੁਤ ਆਸਾਨ ਹੈ। ਇਸ ਦੇ ਵਿੱਚ ਤੁਸੀਂ ਬੈਂਕ ਨੂੰ ਆਪਣੀ ਅਪਡੇਟ ਕੀਤੀ ਜਾਣਕਾਰੀ ਦਿੰਦੇ ਹੋ, ਜਿਵੇਂ ਕਿ ਮੌਜੂਦਾ ਪਤਾ, ਐਡਰੈਸ ਜਿਹੜਾ ਕਿ ਹੁੰਦਾ ਹੈ ਤੁਹਾਡਾ ਘਰ ਦਾ ਨਾਮ, ਅਪਡੇਟ ਕੀਤੀ ਫੋਟੋ, ਇਹ ਸਾਰਾ ਕੁਝ ਡਾਕੂਮੈਂਟ ਤੁਹਾਨੂੰ ਜ਼ਰੂਰੀ ਹੁੰਦੇ ਨੇ। ਤਾਂ ਇਸ ਦੇ ਨਾਲ ਧੋਖਾਧੜੀ ਰੋਕਣ ਅਤੇ ਬੈਂਕਿੰਗ ਸੇਵਾਵਾਂ ਦੇ ਸੁਚਾਰੂ ਸੰਚਾਲਨ ਨੂੰ ਯਕੀਨੀ ਬਣਾਉਣ ਦੇ ਵਿੱਚ ਮਦਦ ਮਿਲਦੀ ਹੈ। ਤਾਂ ਦੇਸ਼ ਭਰ ਦੇ ਸਰਕਾਰੀ ਬੈਂਕ 1 ਜੁਲਾਈ ਤੋਂ 30 ਸਤੰਬਰ ਤੱਕ 2025 ਤੱਕ ਸਾਰੀਆਂ ਗ੍ਰਾਮ ਪੰਚਾਇਤਾਂ ਦੇ ਵਿੱਚ ਕੈਂਪ ਆਯੋਜਿਤ ਕਰ ਰਹੇ ਨੇ। ਇਸ ਦੇ ਤਹਿਤ ਹੀ ਘਰ ਘਰ ਜਾ ਕੇ KYC ਕਰਵਾਈ ਜਾ ਰਹੀ ਹੈ ਤੇ ਹੁਣ ਤੱਕ ਲਗਭਗ 1 ਲੱਖ ਗ੍ਰਾਮ ਪੰਚਾਇਤਾਂ ਦੇ ਵਿੱਚ ਕੈਂਪ ਆਯੋਜਿਤ ਕੀਤੇ ਜਾ ਚੁੱਕੇ ਨੇ ਅਤੇ ਲੱਖਾਂ ਲੋਕਾਂ ਨੇ ਆਪਣੀ KYC ਕਰਵਾਈ ਹੈ। ਜੇਕਰ ਤੁਸੀਂ ਵੀ ਜਨਧਨ ਯੋਜਨਾ ਦੇ ਜੋ ਕਿ ਖਾਤਾ ਧਾਰਕ ਹੋ ਤਾਂ ਤੁਸੀਂ ਵੀ ਜਾ ਕੇ ਆਪਣੀ ਰੀ-KYC ਜ਼ਰੂਰ ਕਰਵਾ ਲਓ, ਨਹੀਂ ਤਾਂ ਤੁਹਾਡੇ ਖਾਤਿਆਂ ਦੇ ਵਿੱਚ ਪੈਸੇ ਆਉਣੇ ਬੰਦ ਹੋ ਸਕਦੇ ਨੇ।